ਹੁਣ ਕੀ ਕਰੀਏ ਹੁਣ?
ਗੁਰੂ ਸਾਹਿਬ ਨੂੰ ਕਿਹਨੇ ਸਾਂਭਣਾ ਸੀਗਾ?
ਤੁਸੀਂ ਹੁਣ ਕਰਨਾ ਕੀ ਹੈ?
ਕਰਨਾ ਪਰਚਾ ਕਰਾਉਣਾ ਤੁਹਾਡੇ ਤੇ ਅਸੀਂ।
ਤੁਹਾਂ
ਹੋਰ ਕਰਨਾ ਤੁਹਾਨੂੰ ਕੀ ਹੈ? ਤੁਸੀਂ ਤੱਕ ਧਮਕੀਆਂ ਦਿੰਦੇ ਸਾਨੂੰ ਸਾਡਾ ਹਸਬੰਡ ਦਾ ਧਮਕੀਆਂ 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 ਦਿੰਦਾ।
ਭੈਣ ਭਰਾ ਦਾ ਤੁਹਾਨੂੰ ਪਤਾ ਨਹੀਂ।
ਉਹਨੂੰ ਸਗੋਂ ਪਿਆਰ ਨਾਲ ਬੇਨਤੀ ਕੀਤੀ ਵੀ ਤੂੰ ਆ ਕੇ ਗੱਲ ਕਰ ਇੱਥੇ, ਕਹਿੰਦਾ ਕੋਈ ਗੱਲ ਨੀ, ਤੁਹਾਨੂੰ ਵੇਖ ਲੈਣੇ ਭਲੇ।
ਮੇਰੀ ਗੱਲ ਸੁਣੋ, ਅਗਲਾ ਬੰਦਾ ਨੌਕਰੀ ਤੇ ਬੈਠਾ, ਮੇਰੇ ਵੀ ਅਫਸਰ ਬੈਠੇ ਉੱਥੇ।
ਇਹ ਜ਼ਰੂਰੀ ਹੈ ਕਿ ਜ਼ਰੂਰੀ ਆ?
ਸਾਡੇ ਲਈ ਗੁਰੂ ਮਾਡਰਨ ਆ।
ਜ਼ਰੂਰੀ ਹੈ ਤੁਹਾਡੇ ਵਾਸਤੇ ਕੁਝ ਵੀ?
ਨੌਕਰੀ ਸਾਡੇ ਵਾਸਤੇ ਕੁਝ
ਆਹ ਪਾਣੀ ਨੂੰ ਕੀ ਸਮਝਦੇ ਹੋ ਤੁਸੀਂ? ਇਹਨੂੰ ਕੀ ਸਮਝਦੇ ਹੋ? ਕੱਲਾ ਕੱਲਾ ਤਾਂ ਤੁਸੀਂ ਅੰਗ ਪਾਣ ਸੁੱਟੇ ਅੰਦਰ, ਇਹਨੂੰ ਕੀ ਸਮਝਦੇ ਹੋ ਤੁਸੀਂ?
ਬਾਬਾ ਜੀ, ਮੈਂ ਇਕੱਠੀਆਂ ਕਰਕੇ ਰੱਖੀਆਂ।
ਕਿਉਂ ਸੁੱਟੀਆਂ ਅੰਦਰ?
ਇਹ ਭੈਣ ਨੂੰ ਪਤਾ ਵਾ ਇਕੱਠੀਆਂ ਕਰਕੇ।
2 ਸਾਲ ਤੋਂ ਕਿਉਂ ਨਹੀਂ ਸੁੱਟੀਆਂ ਤੁਸੀਂ ਕਰਦੀਆਂ?
ਮੈਂ ਕਰਨ ਲਈ ਰੱਖੀਆਂ।
2 ਸਾਲ ਤੋਂ ਕਿਉਂ ਨਹੀਂ ਕਰਦੀਆਂ ਤੁਸੀਂ?
ਤੇ ਮੇਰਾ ਬੱਚਾ ਤਾਂ ਹਰੇ ਸਾਲ ਦਾ ਵੀ ਨਹੀਂ ਹੈਗਾ।
ਤੇਰਾ ਘਰ ਨਹੀਂ ਹੈਗਾ, ਤੇਰਾ ਘਰ ਵਾਲਾ ਨਹੀਂ ਹੈਗਾ, ਉਹ ਨਹੀਂ ਕਰ ਸਕਦਾ।
ਤੁਸੀਂ ਨਾ ਬੋਲੋ ਆਰਾਮ ਨਾਲ।
ਮੈਂ ਦੱਸਦਾ ਤੁਹਾਨੂੰ ਬੁਲਾਉਣੇ, ਤੁਹਾਨੂੰ ਕਿੱਦਾਂ ਬੁਲਾਉਣੇ ਤੁਹਾਨੂੰ।
ਇੱਕ ਜਨਾਨੀ ਨਾਲ
ਜਨਾਨੀਆਂ ਇਹ ਸਾਡੇ ਵਾਸਤੇ ਜ਼ਰੂਰੀ ਆ, ਤੁਹਾਡੇ ਵਾਸਤੇ ਕਾਗਜ਼ ਹੈ?
ਸਾਡੇ ਲਈ ਸਾਰਾ ਕੁਝ
ਹੈਂ? ਅਸੀਂ ਭੈਣ ਜੀ ਭੈਣ ਜੀ ਕਰੀ ਜਾਂਦੇ, ਤੁਸੀਂ ਪਖੰਡ ਗਾਇਆ ਬੇ। ਤੁਸੀਂ ਬੇਅਦਬੀ ਕਿਤਨਾ ਕੀਤੀ ਮਹਾਰਾਜ ਦੀ?
ਮੈਂ ਨਹੀਂ ਕੀਤੀ।
ਕਿੱਥੋਂ ਤੇਰਾ ਘਰ ਕਿਹਦਾ ਵਾ ਇਹ?
ਪੈਰਾਂ 'ਚ ਲੱਭਿਆ ਤੈਨੂੰ, ਪੈਰਾਂ।
ਤੇ ਕਰਾਉਣਾ ਪਰਚਾ ਲੱਗ ਤੈਨੂੰ ਪਤਾ ਤੈਨੂੰ।
ਪਈਆਂ ਇਦਾਂ ਹੀ। ਇਹ ਕਹਿ ਰਿਹਾ ਕਿ ਆਏ।
ਦਿਖਾਓ ਇੱਧਰ, ਦਿਖਾਓ ਇਹਨਾਂ ਨੂੰ ਵੀਰ ਜੀ।
ਮੈਂ ਕਿੱਦਾਂ ਆਪਣਾ ਬੱਚਾ ਪਾਲਣ
ਬੱਚਾ ਪਾਲ, ਤੇਰਾ ਬੰਦਾ ਨਹੀਂ ਹੈਗਾ, ਉਹਦੇ ਹੱਥ ਨਹੀਂ ਕੰਮ ਕਰਦੇ। ਇੱਕ ਜਨਾਨੀ ਕੁੜੀ ਨੂੰ 2 ਸਾਲ ਤੋਂ ਅੰਦਰ ਬੰਦ ਕੀਤਾ।
ਰੁਲਣ ਨਹੀਂ ਇੱਥੇ।
ਕੋਈ ਗੱਲ ਨਹੀਂ, ਰੋਲਣ ਡਈ, ਅੰਦਰ ਲਾਉਣੇ ਆ, ਤੇਰਾ ਹੰਕਾਰ ਭੰਨਣਾ। ਗੁਰਬਾਣੀ ਦੀਆਂ ਪੋਥੀਆਂ ਤੁਹਾਡੇ ਘਰ 'ਚ ਪਈਆਂ ਕਿ ਕਿਸੇ ਬਾਹਰ ਦੇ ਘਰ 'ਚ ਪਈਆਂ ਕਿਸੇ ਦੇ? ਗੁਰਬਾਣੀ ਦੀਆਂ ਪੋਥੀਆਂ, ਗੁਟਕਾ ਸਾਹਿਬ, ਤੁਹਾਡੀ ਘਰ ਵਾਲੀ ਕਹਿੰਦੀ 2 ਸਾਲ ਹੋ ਗਏ, ਸਾਨੂੰ ਪਤਾ ਗੁਰਬਾਣੀ ਦੀਆਂ ਪੋਥੀਆਂ ਅੰਦਰ ਪਈਆਂ, ਪਰ ਚੁੱਕੀਆਂ ਕਿਉਂ ਨਹੀਂ ਤੁਸੀਂ ਪੈਰਾਂ 'ਚੋਂ? ਅਲਮਾਰੀ 'ਚ ਪਈਆਂ ਸੀ, ਇੱਧਰ ਤੋਂ ਇੱਧਰ ਛੇਤੀ ਇੱਥੇ ਆ, ਤੈਨੂੰ ਵਿਖਾਵਾਂ, ਕੂੜੇ 'ਚ ਪਈਆਂ ਸੀ।
ਜਲਦੀ ਆ ਮੇਰਾ ਭਰਾ, ਤੈਨੂੰ ਦੱਸੀਏ ਕਿੱਦਾਂ।
ਤੂੰ ਗਾੜੀਆਂ ਘਰ ਕਰਦਾ ਗਾੜੀਆਂ ਤੂੰ।
ਤੂੰ ਆ ਇੱਧਰ।
ਹੈਂ? ਤੈਨੂੰ ਵੀਰ ਜੀ ਵੀਰ ਜੀ ਕਰੀ ਜਾਂਦਾ, ਤੈਨੂੰ ਬੋਲਦੇ ਤਾਂ ਤੈਨੂੰ, ਤੂੰ ਬਦਮਾਸ਼ ਹੈ ਓਏ। 15 ਮਿੰਟਾਂ ਇੱਥੇ ਪਹੁੰਚ ਜਾ ਬੰਦੇ ਪੁੱਤਾਂ, ਮੈਂ ਪਰਚਾ ਕਰਾਉਣ ਲੱਗਾ ਤੇਰੇ ਤੇ। ਮੈਂ ਤੇਰੇ ਵਿਆਹ ਤੇ ਕਰਾਉਂਗਾ ਵੀ ਤੇਰੇ ਘਰ 'ਚ ਪੋਥੀਆਂ ਗੁਰਬਾਣੀ ਦੀਆਂ ਪਈਆਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਗੱਡੀਆਂ ਮਾਰੇ ਦੇ।
ਤੁਸੀਂ ਵੀਡੀਓ ਬਣਾਈ ਹੈ?
ਪ੍ਰੋਪਰ ਵੀਡੀਓ ਆ।
ਸਾਨੂੰ ਵੀਡੀਓ ਦੇ ਦਿਓ।
ਠੀਕ ਹੈ ਜੀ, ਥੱਲਿਓਂ ਗੱਡੀਆਂ, ਵਿੱਚੋਂ ਗੱਡੀਆਂ, ਇੱਕ ਉਹ ਪਰਲੇ ਕਮਰੇ ਚੋਂ ਗੱਡੀਆਂ।